ਇਹ ਗੱਲ ਕਹਿ ਰਹੇ ਨੇ ਅਕਾਲੀ ਦਲ ਦੇ ਯੂਥ ਆਗੂ ਸਰਬਜੀਤ ਸਿੰਘ ਝੀਜਰ, ਜਿਨ੍ਹਾਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਪੁਲਿਸ ਦੇ ਐਕਸ਼ਨ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ। ਪੁਲਿਸ ਦੇ ਉੱਤੇ, ਪੰਜਾਬ ਸਰਕਾਰ ਦੇ ਉੱਤੇ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਸਿੱਧਾ ਕਹਿ ਦਿੱਤਾ ਕਿ ਜਿਹੜੇ ਕਿਸਾਨਾਂ ਨੇ ਤੁਹਾਨੂੰ ਗੱਦੀ ਦੇ ਉੱਤੇ ਬਿਠਾਇਆ, ਜਿਹੜੇ ਲੋਕਾਂ ਨੇ ਤੁਹਾਨੂੰ ਸੱਤਾ ਦਾ ਨਿੱਘ ਮੁੜਵਾਇਆ, ਉਸੇ ਲੋਕਾਂ ਦੇ ਨਾਲ ਤੁਸੀਂ ਅਜਿਹਾ ਵਤੀਰਾ ਕਰਵਾ ਰਹੇ ਹੋ। ਕਹਿੰਦੇ ਫਿਰ ਇਹ ਉਹੀ ਲੋਕ ਨੇ ਜੇ ਗੱਦੀਆਂ ਤੇ ਬਿਠਾਉਣ ਜਾਣਦੇ ਨੇ, ਫਿਰ ਗੱਦੀਆਂ ਤੋਂ ਲਾਹੁਣ।
ਤੁਹਾਡੇ ਕੋਲੋਂ ਜੋ ਕੁਝ ਹੁੰਦਾ ਕਰ ਲਓ। ਇਹ ਬੋਲ ਸਨ ਪੰਜਾਬ ਦੇ ਹੰਕਾਰੀ ਮੁੱਖ ਮੰਤਰੀ ਦੇ ਭਗਵੰਤ ਮਾਨ ਦੇ, ਕੱਲ ਕਿਸਾਨ ਆਗੂਆਂ ਨਾਲ ਮੀਟਿੰਗ ਕਰਦੇ ਹੋਏ ਚੰਡੀਗੜ੍ਹ ਵਿਖੇ। ਵਿੱਚੋਂ ਮੀਟਿੰਗ ਦੇ ਉੱਠ ਕੇ ਚਲਿਆ ਗਿਆ ਤੇ ਕਹਿੰਦਾ ਜੋ ਹੁੰਦਾ ਤੁਹਾਡੇ ਕੋਲੋਂ ਕਰ ਲਓ। ਮੇਰੀ ਬੇਨਤੀ ਹੈ ਪੰਜਾਬ ਦੇ ਕੱਲੇ-ਕੱਲੇ ਕਿਸਾਨ ਨੂੰ, ਕੱਲੇ-ਕੱਲੇ ਨੌਜਵਾਨ ਨੂੰ, ਹਰ ਵਰਗ ਨੂੰ, ਇਹ ਤਾਨਾਸ਼ਾਹੀ ਮੁੱਖ ਮੰਤਰੀ ਨੂੰ ਜਵਾਬ ਜ਼ਰੂਰ ਦੇਣਾ ਆਪਾਂ ਨੇ ਕਿ ਅਸੀਂ ਕੀ ਕਰ ਸਕਦੇ ਹਾਂ। ਇਹ ਲੋਕ ਜਿਹੜੇ ਤੈਨੂੰ ਗੱਦੀ ਤੇ ਬਿਠਾ ਸਕਦੇ ਨੇ, ਲਾਹ ਵੀ ਸਕਦੇ ਨੇ, ਤੇਰਾ ਜਲੂਸ ਵੀ ਕੱਢ ਸਕਦੇ ਨੇ, ਕਿਉਂਕਿ ਨੱਚ ਕੇ, ਗਾ ਕੇ, ਝੂਠ ਬੋਲ ਕੇ ਦਬਦਾ ਕਿੱਥੇ ਆ। ਹੋਰ ਦੂਜੇ ਆਗੂਆਂ ਨੂੰ ਗਾਲਾਂ ਕੱਢ ਕੱਢ ਕੇ ਤੂੰ ਪੰਜਾਬ ਦਾ ਮੁੱਖ ਮੰਤਰੀ ਲਾਰੇ ਲਾ ਕੇ ਬਣ ਤਾਂ ਗਿਆ, ਪਰ ਤੇਰੇ ਕੋਲੋਂ ਇਹ ਕੁਰਸੀ ਚੱਲ ਰਹੀ ਨਹੀਂ, ਕਿਉਂਕਿ ਤੇਰੇ ਕੋਲੋਂ ਕਾਬਲੀਅਤ ਨਹੀਂ ਕਿ ਤੂੰ ਪੰਜਾਬ ਨੂੰ ਲੈ ਕੇ ਚੱਲ ਸਕੇ। ਅੱਜ ਸਵੇਰ ਤੋਂ ਪੰਜਾਬ ਦੇ ਸਾਰੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰੇ ਛਾਪੇਮਾਰੀ, ਉਹਨਾਂ ਨੂੰ ਘਰੋਂ ਪੁਲਿਸ ਚੱਕੀ ਚੱਕ ਰਹੀ ਆ, ਘਰੇ ਪੁਲਿਸ ਦੇ ਨਾਕਾਬੰਦੀ ਕੀਤੀ ਹੋਈ ਆ। ਸੋ ਇਹ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਕਰਦਾ ਵੀ ਕੁਝ ਨਹੀਂ, ਮਸਲੇ ਵੀ ਨਹੀਂ ਸਮਾਰਦਾ, ਜੇ ਕੋਈ ਆਪਣੇ ਹੱਕਾਂ ਲਈ ਲੜਦਾ ਉਹਨੂੰ ਬੋਲਣ ਵੀ ਨਹੀਂ ਦਿੰਦਾ। ਕਹਿੰਦੇ ਕੁੱਟਾਂਗੇ ਵੀ ਤੇ ਰੋਣ ਵੀ ਨਹੀਂ ਦਿਆਂਗੇ, ਬੋਲਣ ਵੀ ਨਹੀਂ ਦਿਆਂਗੇ। ਇਹ ਹਾਲਾਤ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਇਤਿਹਾਸ ਦਾ ਸਭ ਤੋਂ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਹੋਇਆ। ਐਨਐਸਏ ਤੀਹ ਸਾਲ ਬਾਅਦ ਇਹਦੇ ਰਾਜ ਵਿੱਚ ਲੱਗੇ। ਕਿਸਾਨਾਂ ਦੇ ਜਿਹੜੀ ਫੜੋ ਫੜੀ, ਜਿਹੜੀਆਂ ਕੁੱਟਮਾਰਾਂ ਹਰ ਰੋਜ਼ ਧਰਨਿਆਂ ਤੇ ਹੋ ਰਹੀਆਂ ਨੇ, ਇਹ ਵੀ ਤੀਹ ਸਾਲ ਬਾਅਦ ਮੈਂ ਸਮਝਦਾ ਕਿ ਇਹ ਹੰਕਾਰੀ ਮੁੱਖ ਮੰਤਰੀ ਦੇ ਰਾਜ ਵਿੱਚ ਹੋਣ ਲੱਗਿਆ। ਸੋ ਜਿੱਥੇ ਕਿਸਾਨ ਆਗੂਆਂ ਨੂੰ ਭੱਦੀ ਸ਼ਬਦਾਵਲੀ ਬੋਲਣੀ, ਇਹ ਕਹਿ ਦੇਣਾ ਕਿ ਜਾਓ ਜੋ ਹੁੰਦਾ ਕਰ ਲਓ, ਇਹ ਕਰਕੇ ਦਿਖਾਉਣਗੇ ਪੰਜਾਬ ਦੇ ਲੋਕ ਤੈਨੂੰ, ਤੇ ਇਹਦਾ ਇਹਦਾ ਤੈਨੂੰ ਫਲ ਵੀ ਭੋਗਣਾ ਪੈਣਾ। ਤੇ ਕਿਸਾਨ ਆਗੂ ਨੂੰ ਜਿਹੜਾ ਤੁਸੀਂ ਘਰੋਂ ਘਰੀ ਸਵੇਰ ਦੇ ਅੱਜ ਫੜੋ ਫੜੀ, ਕੱਲੇ ਕੱਲੇ ਕਿਸਾਨ ਆਗੂ ਦੇ ਘਰੇ ਜਿਹੜੀਆਂ ਪੁਲਿਸ ਦੀਆਂ ਜਿਪਸੀਆਂ ਘਰਾਂ ਦੇ ਬਾਹਰ ਲਾਈਆਂ ਹੋਈਆਂ ਨੇ, ਬੜੀਆਂ ਮੰਦਭਾਗੀਆਂ ਨੇ। ਸੋ ਮੇਰੀ ਬੇਨਤੀ ਹੈ ਪੰਜਾਬ ਦੇ ਹਰ ਵਰਗ ਨੂੰ, ਇਹੋ ਜਿਹੇ ਮੁੱਖ ਮੰਤਰੀ ਲਾਹਨਤਾਂ ਪਾਓ ਤੇ ਦੱਸੋ ਕਿ ਅਸੀਂ ਕੀ ਕਰ ਸਕਦੇ ਹਾਂ। ਪੰਜਾਬ ਦੇ ਉਹ ਦਿਨ ਵੀ ਸਨ ਜਦੋਂ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ ਤੇ ਜਿੱਥੇ ਹਰ ਵਰਗ ਦੇ ਮਸਲੇ ਹੱਲ ਹੁੰਦੇ ਸੀ, ਉੱਥੇ ਜੇ ਕੋਈ ਕਿਸਾਨਾਂ ਨੂੰ ਮੁਸ਼ਕਲਾਂ ਆਉਂਦੀਆਂ ਸੀ ਤਾਂ ਗਲ ਨਾਲ ਲਾਉਂਦੇ ਸੀ, ਕੋਲ ਜਾ ਕੇ ਬਹਿੰਦੇ ਸੀ ਤੇ ਪਿਆਰ ਤੇ ਮੁਹੱਬਤ ਦੇ ਨਾਲ, ਸਤਿਕਾਰ ਦੇ ਨਾਲ ਸਾਰੇ ਮਸਲੇ ਹੱਲ ਕਰਦੇ ਸੀ। ਪਰ ਅੱਜ ਦੇ ਮੁੱਖ ਮੰਤਰੀਆਂ ਤੇ ਉਹ ਮੁੱਖ ਮੰਤਰੀਆਂ ਵਿੱਚ ਜੀਮਾਨ ਜ਼ਮੀਨ ਆਸਮਾਨ ਦਾ ਫਰਕ ਹੈ। ਅੱਜ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਜਾਓ ਜੋ ਹੁੰਦਾ ਕਰ ਲਓ, ਤੇ ਇਹ ਹੁਣ ਕਿਸਾਨ ਤੇ ਪੰਜਾਬ ਦੇ ਨੌਜਵਾਨ ਤੇ ਹਰ ਵਰਗ ਕਰਕੇ ਵੀ ਦਿਖਾਊਗਾ ਨੱਠਦਿਆਂ ਨੂੰ।
ਤੁਸੀਂ ਸੁਣਿਆ ਸਰਬਜੀਤ ਸਿੰਘ ਝੀਜਰ ਦੇ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਨੇ, ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਕਿਸਾਨਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਜਾ ਰਹੀ ਆ, ਕਿਸਾਨ ਆਗੂਆਂ ਦੇ ਘਰਾਂ ਤੇ ਰੇਡ ਕੀਤੀ ਜਾ ਰਹੀ ਆ, ਕਿਉਂਕਿ ਜੋ ਸੰਯੁਕਤ ਕਿਸਾਨ ਮੋਰਚਾ ਉਹਨਾਂ ਦੇ ਵੱਲੋਂ ਕਾਲ ਦਿੱਤੀ ਗਈ ਆ ਕਿ ਪੰਜ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਪੱਕੇ ਮੋਰਚੇ ਤੋਂ ਪਹਿਲਾਂ ਅੱਜ ਲੁਧਿਆਣਾ ਦੇ ਵਿੱਚ ਮੀਟਿੰਗ ਹੋਣੀ ਸੀ। ਕੱਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਇੱਕ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੀ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਹਿਮਤੀ ਨਹੀਂ ਬਣੀ, ਪਰ ਅੱਜ ਕਿਸਾਨਾਂ ਦੇ ਘਰਾਂ ਦੇ ਵਿੱਚ ਪੁਲਿਸ ਪਹੁੰਚ ਗਈ ਤੜਕਸਾਰ। ਕਿਸਾਨਾਂ ਨੂੰ ਡਿਟੇਨ ਕਰ ਲਿਆ ਗਿਆ। ਕਈ ਕਿਸਾਨ ਥਾਣਿਆਂ ਦੇ ਵਿੱਚ ਬੈਠੇ ਨੇ, ਕਈ ਕਿਸਾਨ ਜਿਹੜੇ ਨੇ ਉਹ ਹਿਰਾਸਤ ਦੇ ਵਿੱਚ ਲੈ ਲਏ ਗਏ ਨੇ, ਕਈ ਕਿਸਾਨਾਂ ਨੂੰ ਨਜ਼ਰਬੰਦ ਕਰ ਦਿੱਤਾ, ਕਈਆਂ ਦੇ ਘਰਾਂ ਦੇ ਬਾਹਰ ਪੱਕੇ ਮੋਰਚੇ, ਕਿਸਾਨਾਂ ਦੇ ਘਰਾਂ ਦੇ ਬਾਹਰ ਪੱਕੇ ਜਿਹੜੇ ਨੇ ਪਹਿਰੇ ਲਗਾ ਦਿੱਤੇ ਗਏ ਨੇ ਪੁਲਿਸ ਦੇ ਵੱਲੋਂ। ਤਾਂ ਅਜਿਹੀ ਕਾਰਗੁਜ਼ਾਰੀ ਦੀ ਹਰ ਪਾਸੇ ਨਿੰਦਾ ਕੀਤੀ ਜਾ ਰਹੀ ਆ। ਆਖਰ ਕਦੋਂ ਤੱਕ ਇਸ ਤਰੀਕੇ ਦੇ ਨਾਲ ਜਿਹੜੀ ਕਿਸਾਨਾਂ ਦੀ ਆਵਾਜ਼ ਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਣਗੀਆਂ, ਇਹ ਦੇਖਣ ਵਾਲੀ ਗੱਲ ਰਹੇਗੀ। ਤਾਂ ਡਿਟੇਨ ਕੀਤੇ ਹੋਏ ਕਿਸਾਨ ਜਿਹੜੇ ਨੇ ਕਦੋਂ ਤੱਕ ਰਿਹਾ ਹੁੰਦੇ ਨੇ, ਇਹ ਵੀ ਦੇਖਣ।